ਗੁਆਂਢਣ ਆਪਣੀ ਵੀਹ ਸਾਲ ਦੀ ਜਵਾਨ ਕੁੜੀ ਨੂੰ ਮੇਰੇ ਘਰ ਛੱਡ ਕੇ ਚਲੀ ਗਈ। ਸਾਡੀ ਗੁਆਂਢਣ ਨੂੰ ਕਿਸੇ ਕੰਮ ਦੀ ਵਜ੍ਹਾ ਕਰਕੇ ਪਿੰਡ ਜਾਣਾ ਪਿਆ, ਇਸੇ ਲਈ ਆਪਣੀ ਬੇਟੀ ਨੂੰ ਸਾਡੇ ਘਰ ਛੱਡ ਕੇ ਚਲੇ ਗਈ। ਉਹ ਕੁੜੀ ਬਹੁਤ ਜ਼ਿਆਦਾ ਖੂਬਸੂਰਤ ਸੀ। ਉਸ ਨੂੰ ਦੇਖ ਕੇ ਮੇਰੀ ਨੀਅਤ ਖ਼ਰਾਬ ਹੋ ਗਈ। ਉਸ ਰਾਤ ਮੇਰੀ ਪਤਨੀ ਅਚਾਨਕ ਚੱਕਰ ਖਾ ਕੇ ਡਿੱਗ ਪਈ ਤਾਂ ਮੈਂ ਉਸ ਨੂੰ ਹੋਸਪਿਟਲ ਵਿੱਚ ਐਡਮਿਟ ਕਰਵਾ ਦਿੱਤਾ ਤੇ ਮੌਕਾ ਦੇਖ ਕੇ ਘਰ ਆ ਗਿਆ ਤੇ ਉਸ ਕੁੜੀ ਨੂੰ ਆਪਣੇ ਕਮਰੇ ਵਿੱਚ ਲੈ ਗਿਆ ਤਾਂ ਮੇਰੇ ਹੋਸ਼ ਹੀ ਉੱਡ ਗਏ, ਕਿਉਂਕਿ ਉਸ ਕੁੜੀ ਨੇ। ਮੇਰਾ ਨਾਮ ਕਾਰਤਿਕ ਹੈ। ਮੇਰੇ ਘਰ ਦੇ ਸਾਹਮਣੇ ਵਾਲੇ ਘਰ ਵਿੱਚ ਇੱਕ ਔਰਤ ਕਿਰਾਏ 'ਤੇ ਰਹਿੰਦੀ ਹੈ ਤੇ ਉਸ ਦੀ ਮੇਰੀ ਪਤਨੀ ਦੇ ਨਾਲ ਚੰਗੀ ਦੋਸਤੀ ਹੈ। ਇੱਕ ਦਿਨ ਉਸ ਨੂੰ ਕਿਸੇ ਕੰਮ ਦੀ ਵਜ੍ਹਾ ਕਰਕੇ ਆਪਣੇ ਪਿੰਡ ਜਾਣਾ ਪਿਆ ਤਾਂ ਉਹ ਆਪਣੀ ਬੇਟੀ ਨੂੰ ਸਾਡੇ ਘਰ ਮੇਰੀ ਪਤਨੀ ਕੋਲ ਛੱਡ ਕੇ ਚਲੀ ਗਈ, ਕਿਉਂਕਿ ਉਸ ਦੀ ਬੇਟੀ ਦੇ ਇਗਜ਼ਾਮ ਚੱਲ ਰਹੇ ਸਨ। ਉਸ ਦੀ ਉਮਰ ਵੀਹ ਸਾਲ ਦੀ ਸੀ ਤੇ ਉਸ ਦਾ ਨਾਮ ਤਮੰਨਾ ਸੀ। ਤਮੰਨਾ ਬਹੁਤ ਹੀ ਖੂਬਸੂਰਤ ਸੀ। ਮੈਂ ਉਸ ਦੀ ਖੂਬਸੂਰਤੀ ਨੂੰ ਦੇਖ ਕੇ ਪਾਗਲ ਹੋ ਗਿਆ। ਮੈਂ ਜਦ ਵੀ ਘਰ ਆਉਂਦਾ ਤਾਂ ਤਮੰਨਾ ਮੇਰੇ ਅੱਗੇ ਪਿੱਛੇ ਘੁੰਮਦੀ ਰਹਿੰਦੀ। ਉਹ ਮੈਨੂੰ ਕਦੇ ਚਾਹ ਬਣਾ ਕੇ ਦਿੰਦੀ ਤੇ ਕਦੇ ਮੇਰੇ ਕੋਲ ਬੈਠ ਕੇ ਗੱਲਾਂ ਕਰਨ ਲੱਗ ਜਾਂਦੀ। ਉਸ ਦੀ ਇਸ ਅਦਾ ਨੇ ਮੈਨੂੰ ਬਹੁਤ ਹੀ ਬੇਚੈਨ ਕਰ ਦਿੱਤਾ ਸੀ ਤੇ ਇੱਥੋਂ ਤੱਕ ਕਿ ਮੈਂ ਉਸ ਨੂੰ ਹਾਸਲ ਕਰਨ ਦੇ ਲਈ ਪਲੈਨ ਬਣਾਉਣ ਲੱਗਾ। ਉਸ ਨੂੰ ਸਾਡੇ ਘਰ ਆਏ ਹੋਏ ਅਜੇ ਦੋ ਤਿੰਨ ਦਿਨ ਹੀ ਹੋਏ ਸਨ, ਉਹ ਸਾਡੇ ਨਾਲ ਚੰਗੀ ਤਰ੍ਹਾਂ ਘੁਲ ਮਿਲ ਗਈ ਸੀ। ਉਹ ਮੈਨੂੰ ਜੀਜੂ ਜੀਜੂ ਕਹਿੰਦੀ ਥੱਕਦੀ ਨਹੀਂ ਸੀ, ਜਿਵੇਂ ਸਾਡੇ ਘਰ ਪਤਾ ਨਹੀਂ ਕਦ ਤੋਂ ਰਹਿ ਰਹੀ ਹੋਵੇ। ਉਸ ਦੀ ਖੂਬਸੂਰਤੀ ਨੇ ਮੈਨੂੰ ਬੇਚੈਨ ਕਰ ਦਿੱਤਾ ਸੀ। ਐਨੀ ਖੂਬਸੂਰਤ ਕੁੜੀ ਮੈਂ ਅੱਜ ਤੱਕ ਨਹੀਂ ਦੇਖੀ ਸੀ। ਖੂਬਸੂਰਤ ਹੋਣ ਦੇ ਨਾਲ-ਨਾਲ ਉਹ ਬਹੁਤ ਹੀ ਸਮਝਦਾਰ ਵੀ ਸੀ। ਉਸ ਨੇ ਤਾਂ ਆਉਂਦੇ ਹੀ ਮੇਰੇ ਪੂਰੇ ਘਰ ਨੂੰ ਸੰਭਾਲ ਲਿਆ ਸੀ। ਘਰ ਵਿੱਚ ਮੇਰੇ ਤੇ ਮੇਰੀ ਪਤਨੀ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਉਸ ਦੇ ਆਉਣ ਨਾਲ ਮੇਰੀ ਪਤਨੀ ਬਹੁਤ ਖੁਸ਼ ਸੀ, ਕਿਉਂਕਿ ਉਸ ਨੂੰ ਵੀ ਇੱਕ ਦੋਸਤ ਮਿਲ ਗਈ ਸੀ ਤੇ ਉਹ ਦੋਵੇਂ ਮਿਲ ਕੇ ਘਰ ਦਾ ਸਾਰਾ ਕੰਮ ਆਸਾਨੀ ਨਾਲ ਕਰ ਲੈਂਦੀਆਂ। ਇੱਕ ਦਿਨ ਮੈਂ ਤਮੰਨਾ ਨੂੰ ਗਾਜਰ ਦਾ ਹਲਵਾ ਬਣਾਉਣ ਲਈ ਕਿਹਾ ਤਾਂ ਉਹ ਠੀਕ ਹੈ ਕਹਿ ਕੇ ਜਲਦੀ ਨਾਲ ਉੱਠੀ ਤੇ ਰਸੋਈ ਵਿੱਚ ਹਲਵਾ ਬਣਾਉਣ ਲਈ ਚਲੀ ਗਈ। ਉਸ ਵਕਤ ਮੇਰੀ ਪਤਨੀ ਬਾਹਰ ਗਈ ਹੋਈ ਸੀ। ਮੈਂ ਮੌਕੇ ਦਾ ਫਾਇਦਾ ਉਠਾ ਕੇ ਉਸ ਨੂੰ ਆਪਣੇ ਕੋਲ ਬਿਠਾ ਲਿਆ। ਉਸ ਦੀ ਖੂਬਸੂਰਤੀ ਨੂੰ ਨਿਹਾਰਨ ਲੱਗਾ। ਮੈਨੂੰ ਪਤਾ ਹੀ ਨਹੀਂ ਚੱਲਿਆ ਕਿ ਮੈਂ ਕਿਵੇਂ ਉਸ ਦੀ ਦੀਵਾਨਗੀ ਵਿੱਚ ਖੋ ਗਿਆ। ਉਹ ਮੈਨੂੰ ਹੈਰਾਨੀ ਨਾਲ ਦੇਖਣ ਲੱਗੀ ਤਾਂ ਮੈਂ ਉਸ ਨੂੰ ਕਿਹਾ ਕਿ ਅੱਜ ਸ਼ਾਮ ਮੈਂ ਤੈਨੂੰ ਮਾਲ ਵਿੱਚ ਲੈ ਕੇ ਜਾਵਾਂਗਾ। ਇਹ ਸੁਣ ਕੇ ਉਹ ਖੁਸ਼ ਹੋ ਗਈ। ਮਾਲ ਦੇ ਨਾਮ 'ਤੇ ਉਹ ਇਸ ਤਰ੍ਹਾਂ ਖੁਸ਼ ਹੋ ਗਈ ਜਿਵੇਂ ਉਸ ਨੂੰ ਕੋਈ ਬਹੁਤ ਵੱਡੀ ਚੀਜ਼ ਮਿਲ ਗਈ ਹੋਵੇ। ਮੈਂ ਜਾਣਦਾ ਸੀ ਕਿ ਸਾਡੀ ਗੁਆਂਢਣ ਅਨੀਤਾ ਵਿਧਵਾ ਤੇ ਗਰੀਬ ਔਰਤ ਹੈ। ਇਹ ਛੋਟੀ-ਛੋਟੀ ਚੀਜ਼ਾਂ ਲਈ ਵੀ ਤਰਸਦੀ ਹੈ, ਇਸ ਲਈ ਮੈਂ ਇਸ ਗੱਲ ਦਾ ਫਾਇਦਾ ਉਠਾਉਣਾ ਚਾਹੁੰਦਾ ਸੀ। ਥੋੜ੍ਹੀ ਦੇਰ ਬਾਅਦ ਉਹ ਉੱਠ ਕੇ ਚਲੀ ਗਈ। ਅੱਗੇ ਲਈ ਮੈਂ ਆਪਣਾ ਪਲੈਨ ਤਿਆਰ ਕਰਕੇ ਰੱਖਿਆ ਹੋਇਆ ਸੀ। ਤਮੰਨਾ ਲਾਲ ਰੰਗ ਦੇ ਸੂਟ ਵਿੱਚ ਹੋਰ ਵੀ ਜ਼ਿਆਦਾ ਖੂਬਸੂਰਤ ਲੱਗ ਰਹੀ ਸੀ। ਉਹ ਮੇਰੀ ਪਤਨੀ ਨਾਲੋਂ ਕਿਤੇ ਜ਼ਿਆਦਾ ਸੁੰਦਰ ਲੱਗ ਰਹੀ ਸੀ। ਤਮੰਨਾ ਰਸੋਈ ਵਿੱਚ ਮੇਰੀ ਪਤਨੀ ਦੀ ਮਦਦ ਕਰ ਰਹੀ ਸੀ ਤੇ ਮੈਂ ਲੁਕ ਕੇ ਉਸ ਨੂੰ ਦੇਖ ਰਿਹਾ ਸੀ। ਉਹ ਵੀ ਕਦੇ-ਕਦੇ ਮੇਰੇ ਵੱਲ ਦੇਖ ਕੇ ਮੁਸਕਰਾ ਦਿੰਦੀ। ਮੇਰੀ ਪਤਨੀ ਖਾਣਾ ਬਣਾਉਣ ਵਿੱਚ ਬਿਜ਼ੀ ਸੀ ਤੇ ਮੈਂ ਤਮੰਨਾ ਨੂੰ ਦੇਖਣ ਵਿੱਚ।
ਅਚਾਨਕ ਮੇਰੀ ਪਤਨੀ ਚੱਕਰ ਖਾ ਕੇ ਡਿੱਗ ਪਈ। ਮੈਂ ਉਸ ਨੂੰ ਹਸਪੀਟਲ ਲੈ ਕੇ ਗਿਆ। ਡਾਕਟਰ ਨੇ ਕਿਹਾ ਕਿ ਕੁਝ ਟੈਸਟ ਕਰਵਾਉਣੇ ਪੈਣਗੇ, ਇਸ ਲਈ ਇਹਨਾਂ ਨੂੰ ਐਡਮਿਟ ਕਰਨਾ ਪਵੇਗਾ। ਪਰ ਮੈਂ ਮਨ ਹੀ ਮਨ ਖੁਸ਼ ਹੋ ਗਿਆ ਕਿਉਂਕਿ ਮੈਨੂੰ ਕੁਝ ਸਮਾਂ ਤਮੰਨਾ ਦੇ ਨਾਲ ਬਿਤਾਉਣ ਦਾ ਮਿਲ ਜਾਂਦਾ। ਪਰ ਡਾਕਟਰ ਨੇ ਮੈਨੂੰ ਹਸਪਤਾਲ ਤੋਂ ਘਰ ਵਾਪਸ ਨਹੀਂ ਆਉਣ ਦਿੱਤਾ ਤੇ ਮੇਰੇ ਸਾਰੇ ਅਰਮਾਨਾਂ 'ਤੇ ਪਾਣੀ ਫਿਰ ਗਿਆ। ਅਗਲੀ ਸਵੇਰ ਜਦ ਮੈਂ ਘਰ ਪਹੁੰਚਿਆ ਤਾਂ ਉਸ ਨੇ ਬਹੁਤ ਹੀ ਨਰਮੀ ਨਾਲ ਮੇਰਾ ਸਵਾਗਤ ਕੀਤਾ। ਉਹ ਜਲਦੀ ਨਾਲ ਰਸੋਈ ਵਿੱਚ ਜਾ ਕੇ ਖਾਣਾ ਬਣਾਉਣ ਵਿੱਚ ਵਿਅਸਤ ਹੋ ਗਈ ਤੇ ਮੇਰੇ ਸਾਹਮਣੇ ਦੁਪੱਟੇ ਦੇ ਬਗੈਰ ਬਿਨਾਂ ਸ਼ਰਮਾਏ ਘੁੰਮ ਰਹੀ ਸੀ। ਅਚਾਨਕ ਉਹ ਮੈਨੂੰ ਇੱਕ ਅਦਾ ਨਾਲ ਪੁੱਛਣ ਲੱਗੀ ਕਿ ਕੀ ਮੈਂ ਦੀਦੀ ਦੀ ਅਲਮਾਰੀ ਖੋਲ੍ਹ ਕੇ ਦੇਖ ਸਕਦੀ ਹਾਂ? ਤਦ ਹੀ ਮੈਂ ਤਮੰਨਾ ਨੂੰ ਕਿਹਾ ਕਿ ਤਮੰਨਾ, ਇਸ ਵਿੱਚ ਪੁੱਛਣ ਵਾਲੀ ਕੀ ਗੱਲ ਹੈ, ਤੇਰੀ ਦੀਦੀ ਹੈ ਤਾਂ ਤੂੰ ਉਸ ਦੀ ਅਲਮਾਰੀ ਖੋਲ੍ਹ ਸਕਦੀ ਐਂ। ਫਿਰ ਉਹ ਕਹਿਣ ਲੱਗੀ ਕਿ ਜੀਜੂ, ਮੈਨੂੰ ਅਲਮਾਰੀ ਦੀ ਚਾਬੀ ਦੇ ਦਿਓ। ਮੈਂ ਜਲਦੀ ਨਾਲ ਡੱਬੇ ਵਿੱਚ ਰੱਖੀ ਚਾਬੀ ਤਮੰਨਾ ਨੂੰ ਕੱਢ ਕੇ ਦੇ ਦਿੱਤੀ। ਫਿਰ ਉਹ ਅਲਮਾਰੀ ਖੋਲ੍ਹ ਕੇ ਆਪਣੀ ਦੀਦੀ ਦੀ ਇੱਕ ਇੱਕ ਚੀਜ਼ ਦੇਖਣ ਲੱਗੀ। ਫਿਰ ਉਸਨੇ ਆਪਣੀ ਦੀਦੀ ਦੇ ਸਾਰੇ ਸੂਟ ਕੱਢ ਕੇ ਮੈਨੂੰ ਦਿਖਾਏ ਤੇ ਮੈਨੂੰ ਪੁੱਛਣ ਲੱਗੀ ਕਿ ਜੀਜੂ, ਤੁਹਾਨੂੰ ਇਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਕਿਹੜਾ ਸੂਟ ਪਸੰਦ ਹੈ? ਮੈਂ ਲਾਲ ਰੰਗ ਦੇ ਸੂਟ 'ਤੇ ਹੱਥ ਰੱਖਿਆ ਤੇ ਕਿਹਾ ਕਿ ਤੇਰੀ ਦੀਦੀ 'ਤੇ ਇਹ ਸੂਟ ਬਹੁਤ ਸੋਹਣਾ ਲੱਗਦਾ ਹੈ। ਇਹ ਸੁਣਦੇ ਹੀ ਉਹ ਸੂਟ ਚੁੱਕ ਕੇ ਕਮਰੇ ਵਿੱਚੋਂ ਨਿਕਲ ਗਈ ਤੇ ਥੋੜ੍ਹੀ ਦੇਰ ਬਾਅਦ ਜਦ ਉਹ ਵਾਪਸ ਆ ਗਈ ਤਾਂ ਮੈਂ ਉਸ ਨੂੰ ਦੇਖਦਾ ਹੀ ਰਹਿ ਗਿਆ। ਉਹ ਸੂਟ ਵਿੱਚ ਤਮੰਨਾ ਤਾਂ ਆਪਣੀ ਦੀਦੀ ਨਾਲੋਂ ਕਿਤੇ ਜ਼ਿਆਦਾ ਖੂਬਸੂਰਤ ਲੱਗ ਰਹੀ ਸੀ। ਅਚਾਨਕ ਮੇਰੇ ਸਾਹਮਣੇ ਆ ਕੇ ਮੁਸਕਰਾਉਂਦੀ ਹੋਈ ਪੁੱਛਣ ਲੱਗੀ ਕਿ ਇਹ ਸੂਟ ਦੀਦੀ 'ਤੇ ਜ਼ਿਆਦਾ ਸੋਹਣਾ ਲੱਗਦਾ ਹੈ ਜਾਂ ਮੇਰੇ 'ਤੇ? ਮੈਂ ਸੋਚ ਵੀ ਨਹੀਂ ਸਕਦਾ ਸੀ ਕਿ ਵੀਹ ਸਾਲ ਦੀ ਉਮਰ ਵਿੱਚ ਕੋਈ ਕੁੜੀ ਇੰਨੀ ਸੋਹਣੀ ਹੋ ਸਕਦੀ ਹੈ। ਜਿਵੇਂ ਮੈਂ ਉਸ ਵੱਲ ਵਧਿਆ, ਅਚਾਨਕ ਮੇਰੇ ਫੋਨ 'ਤੇ ਇੱਕ ਕਾਲ ਆਈ। ਮੈਂ ਫੋਨ ਚੁੱਕਿਆ ਤਾਂ ਡਾਕਟਰ ਦਾ ਫੋਨ ਸੀ। ਡਾਕਟਰ ਨੇ ਮੈਨੂੰ ਫੌਰਨ ਹਸਪਤਾਲ ਆਉਣ ਦੇ ਲਈ ਕਿਹਾ। ਮੈਂ ਗੱਡੀ ਕੱਢ ਕੇ ਫੌਰਨ ਹਸਪਤਾਲ ਪਹੁੰਚ ਗਿਆ। ਹਸਪਤਾਲ ਪਹੁੰਚ ਕੇ ਮੈਨੂੰ ਪਤਾ ਚੱਲਿਆ ਮੇਰੀ ਪਤਨੀ ਨੂੰ ਕਮਜ਼ੋਰੀ ਦੀ ਵਜ੍ਹਾ ਕਰਕੇ ਚੱਕਰ ਆ ਗਏ ਸਨ। ਡਾਕਟਰ ਨੇ ਉਸ ਨੂੰ ਕੁਝ ਦਵਾਈਆਂ ਦੇ ਦਿੱਤੀਆਂ। ਸ਼ਾਮ ਤੱਕ ਉਸ ਦੀ ਤਬੀਅਤ ਪਹਿਲਾਂ ਨਾਲੋਂ ਚੰਗੀ ਹੋ ਗਈ ਸੀ ਤਾਂ ਡਾਕਟਰ ਨੇ ਉਸ ਨੂੰ ਛੁੱਟੀ ਦੇ ਦਿੱਤੀ ਤੇ ਮੈਂ ਉਸ ਨੂੰ ਘਰ ਲੈ ਆਇਆ। ਮੇਰੀ ਪਤਨੀ ਨੂੰ ਦੇਖ ਕੇ ਤਮੰਨਾ ਦਾ ਤਾਂ ਰੰਗ ਹੀ ਉੱਡ ਗਿਆ ਸੀ। ਉਸ ਨੇ ਅਜੀਬ ਜਿਹੀਆਂ ਨਜ਼ਰਾਂ ਨਾਲ ਮੇਰੀ ਪਤਨੀ ਨੂੰ ਦੇਖਿਆ ਤੇ ਫਿਰ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਆਪਣੀ ਪਤਨੀ ਨੂੰ ਆਪਣੇ ਕਮਰੇ ਵਿੱਚ ਬੈੱਡ 'ਤੇ ਲਿਟਾ ਦਿੱਤਾ ਤੇ ਫਿਰ ਹਾਲ ਵਿੱਚ ਆ ਕੇ ਸੋਫੇ 'ਤੇ ਬੈਠ ਗਿਆ। ਮੈਂ ਥੋੜ੍ਹਾ ਜਿਹਾ ਪਰੇਸ਼ਾਨ ਹੋ ਗਿਆ ਸੀ ਕਿਉਂਕਿ ਮੈਂ ਤਮੰਨਾ ਨੂੰ ਆਪਣੀ ਪਤਨੀ ਕੋਲ ਜਾਂਦੇ ਹੋਏ ਦੇਖਿਆ ਸੀ। ਮੈਂ ਜਾਣਦਾ ਸੀ ਕਿ ਉਹ ਮੇਰੀ ਪਤਨੀ ਨਾਲ ਅਜਿਹੀ ਕੋਈ ਗੱਲ ਨਹੀਂ ਕਰੇਗੀ, ਪਰ ਤਮੰਨਾ ਦੇ ਨਾਲ ਬਿਤਾਏ ਹੋਏ ਕੁਝ ਹੀ ਪਲ ਮੈਨੂੰ ਬਹੁਤ ਖੁਸ਼ੀ ਦੇ ਰਹੇ ਸਨ। ਪਰ ਉਸ ਤੋਂ ਬਾਅਦ ਜੋ ਕੁਝ ਮੇਰੇ ਨਾਲ ਹੋਇਆ, ਮੇਰੇ ਤਾਂ ਰੋਂਗਟੇ ਖੜ੍ਹੇ ਹੋ ਗਏ। ਮੈਂ ਤੇ ਮੇਰੀ ਪਤਨੀ ਕਾਫੀ ਵਕਤ ਤੋਂ ਉਸ ਘਰ ਵਿੱਚ ਰਹਿ ਰਹੇ ਸੀ ਤੇ ਸਾਡੀ ਗੁਆਂਢਣ ਅਨੀਤਾ ਬਹੁਤ ਸਾਲਾਂ ਤੋਂ ਸਾਨੂੰ ਪਹਿਚਾਣਦੀ ਵੀ ਸੀ। ਉਹ ਇੱਕ ਗਰੀਬ ਵਿਧਵਾ ਔਰਤ ਸੀ। ਮੇਰੀ ਪਤਨੀ ਅਕਸਰ ਹੀ ਉਸ ਨੂੰ ਕੁਝ ਪੈਸੇ ਦੇ ਕੇ ਉਸ ਦੀ ਮਦਦ ਕਰ ਦਿਆ ਕਰਦੀ ਸੀ, ਪਰ ਮੈਂ ਇਹ ਕਹਿ ਦਿੰਦਾ ਸੀ ਕਿ ਮੈਂ ਕਦ ਤੱਕ ਉਸ ਦੀ ਮਦਦ ਕਰਾਂਗਾ ਕਿਉਂਕਿ ਉਸ ਦੀ ਪ੍ਰੋਬਲਮ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਹੀ ਸੀ।
ਮੇਰੀ ਪਤਨੀ ਮੈਨੂੰ ਕਹਿੰਦੀ ਕਿ ਤੁਹਾਡੇ ਕੋਲ ਪਰਮਾਤਮਾ ਦਾ ਦਿੱਤਾ ਸਭ ਕੁਝ ਹੈ, ਜੇ ਤੁਸੀਂ ਉਸ ਵਿੱਚੋਂ ਥੋੜ੍ਹੀ ਜਿਹੀ ਮਦਦ ਕਰ ਦਵੋਗੇ ਤਾਂ ਉਸ ਵਿੱਚ ਤੁਹਾਡਾ ਕੀ ਜਾਵੇਗਾ। ਮੈਂ ਇੱਕ ਜ਼ਿੱਦੀ ਆਦਮੀ ਸੀ। ਮੈਨੂੰ ਵਿਧਵਾ ਔਰਤ ਤੇ ਇੱਕ ਅਨਾਥ ਬੱਚੀ ਨਾਲ ਕੋਈ ਹਮਦਰਦੀ ਨਹੀਂ ਸੀ। ਫਿਰ ਇੱਕ ਦਿਨ ਸਾਡੀ ਗੁਆਂਢਣ ਅਨੀਤਾ ਆਪਣੀ ਵੀਹ ਸਾਲ ਦੀ ਕੁੜੀ ਤਮੰਨਾ ਦੇ ਨਾਲ ਸਾਡੇ ਘਰ ਮਜਬੂਰੀ ਵਿੱਚ ਆ ਗਈ। ਉਸ ਦੀ ਤਬੀਅਤ ਬਹੁਤ ਖ਼ਰਾਬ ਸੀ ਤੇ ਉਸ ਨੂੰ ਕੁਝ ਪੈਸਿਆਂ ਦੀ ਜ਼ਰੂਰਤ ਸੀ। ਪਰ ਮੈਂ ਆਪਣੀ ਪਤਨੀ ਨੂੰ ਇਹ ਕਹਿ ਕੇ ਡਾਂਟ ਦਿੱਤਾ ਸੀ ਕਿ ਤੂੰ ਇਹਨਾਂ ਗਰੀਬਾਂ ਨੂੰ ਸਿਰ 'ਤੇ ਚੜ੍ਹਾ ਕੇ ਰੱਖਿਆ ਹੈ। ਇਹਨਾਂ ਦਾ ਜਦ ਦਿਲ ਚਾਹੁੰਦਾ ਹੈ ਪੈਸੇ ਮੰਗਣ ਸਾਡੇ ਘਰ ਆ ਜਾਂਦੇ ਹਨ। ਅਸੀਂ ਕੋਈ ਅਨਾਥ ਆਸ਼ਰਮ ਤਾਂ ਨਹੀਂ ਖੋਲ੍ਹਿਆ ਹੋਇਆ। ਮੇਰੀ ਪਤਨੀ ਕੋਲ ਥੋੜ੍ਹੇ ਜਿਹੇ ਪੈਸੇ ਸਨ, ਉਸ ਨੇ ਉਹ ਅਨੀਤਾ ਨੂੰ ਦੇ ਦਿੱਤੇ ਤੇ ਆਪਣੇ ਤੌਰ 'ਤੇ ਉਸ ਦੀ ਜਿੰਨੀ ਮਦਦ ਕਰ ਸਕਦੀ ਸੀ ਉਹ ਕਰ ਦਿੱਤੀ। ਫਿਰ ਉਸ ਦਿਨ ਤੋਂ ਬਾਅਦ ਅਨੀਤਾ ਸਾਡੇ ਘਰ ਪੈਸੇ ਮੰਗਣ ਨਹੀਂ ਆਈ। ਮੈਨੂੰ ਬਹੁਤ ਸਕੂਨ ਮਿਲਿਆ ਸੀ। ਪਰ ਮੈਨੂੰ ਕਿੱਥੇ ਪਤਾ ਸੀ ਕਿ ਮੈਨੂੰ ਇੱਕ ਦਿਨ ਇਸ ਗੱਲ ਦੀ ਵੀ ਸਜ਼ਾ ਮਿਲੇਗੀ। ਮੈਂ ਆਪਣੇ ਹੱਥਾਂ ਨਾਲ ਖੁਦ ਆਪਣੀ ਕਬਰ ਪੁੱਟ ਲਈ ਸੀ। ਤਮੰਨਾ ਵੀਹ ਸਾਲ ਦੀ ਕੁੜੀ ਸੀ, ਉਸ ਨੇ ਉਹ ਸਾਰੀਆਂ ਗੱਲਾਂ ਸੁਣ ਲਈਆਂ। ਉਹ ਸਭ ਸਮਝਦੀ ਸੀ। ਇਸ ਲਈ ਉਸ ਦਿਨ ਤੋਂ ਬਾਅਦ ਉਸ ਨੇ ਆਪਣੀ ਮਾਂ ਅਨੀਤਾ ਨੂੰ ਫਿਰ ਕਦੇ ਸਾਡੇ ਘਰ ਮੰਗਣ ਨਹੀਂ ਆਉਣ ਦਿੱਤਾ। ਉਹ ਬਹੁਤ ਘੱਟ ਉਮਰ ਵਿੱਚ ਬਹੁਤ ਹੀ ਸਮਝਦਾਰ ਹੋ ਗਈ ਸੀ, ਕਿਉਂਕਿ ਉਸ ਦੇ ਸਿਰ 'ਤੇ ਬਾਪ ਦਾ ਸਾਇਆ ਨਹੀਂ ਸੀ। ਜਦ ਮੈਂ ਆਪਣੀ ਪਤਨੀ ਨੂੰ ਤਮੰਨਾ ਦੀ ਮਾਂ ਦੇ ਬਾਰੇ ਬੁਰਾ-ਭਲਾ ਕਹਿ ਰਿਹਾ ਸੀ ਤਾਂ ਉਸ ਨੇ ਸਾਰੀ ਗੱਲ ਸੁਣ ਲਈ ਸੀ ਤੇ ਉਸ ਦੇ ਦਿਮਾਗ ਵਿੱਚ ਮੇਰਾ ਇੱਕ-ਇੱਕ ਸ਼ਬਦ ਵੱਸ ਗਿਆ ਸੀ। ਉਹ ਮੈਨੂੰ ਇੰਨੀ ਨਫ਼ਰਤ ਕਰਦੀ ਸੀ ਕਿ ਉਹ ਮੈਨੂੰ ਆਪਣੇ ਇੰਤਕਾਮ ਦਾ ਨਿਸ਼ਾਨਾ ਬਣਾਉਣਾ ਚਾਹੁੰਦੀ ਸੀ। ਪਰ ਤਮੰਨਾ ਬਾਰ-ਬਾਰ ਮੈਨੂੰ ਆਪਣਾ ਹੁਸਨ ਦਿਖਾ ਕੇ ਆਪਣੇ ਵੱਲ ਖਿੱਚ ਰਹੀ ਸੀ। ਉਹ ਬਹੁਤ ਚੰਗੀ ਤਰ੍ਹਾਂ ਨਾਲ ਮੇਰੀ ਨੀਅਤ ਨੂੰ ਜਾਣ ਗਈ ਸੀ ਤੇ ਇਸੇ ਗੱਲ ਦਾ ਫਾਇਦਾ ਚੁੱਕਦੇ ਹੋਏ ਉਸ ਨੇ ਖੁਦ ਨੂੰ ਮੇਰੇ ਸਾਹਮਣੇ ਪੇਸ਼ ਕਰ ਦਿੱਤਾ ਸੀ। ਰਾਤ ਹੁੰਦੇ ਹੀ ਮੈਂ ਆਪਣੀ ਪਤਨੀ ਦੇ ਦੁੱਧ ਦੇ ਗਿਲਾਸ ਵਿੱਚ ਨੀਂਦ ਦੀ ਦਵਾਈ ਮਿਲਾ ਦਿੱਤੀ। ਕਿਉਂਕਿ ਮੈਂ ਪੂਰੀ ਰਾਤ ਤਮੰਨਾ ਦੇ ਨਾਲ ਬਿਤਾਉਣ ਦੀ ਠਾਣ ਲਈ ਸੀ। ਥੋੜ੍ਹੀ ਦੇਰ ਬਾਅਦ ਮੇਰੀ ਪਤਨੀ ਗਹਿਰੀ ਨੀਂਦ ਵਿੱਚ ਚਲੀ ਗਈ ਤੇ ਮੈਂ ਤਮੰਨਾ ਦੇ ਕਮਰੇ ਵਿੱਚ ਚਲਾ ਗਿਆ। ਮੈਨੂੰ ਦੇਖ ਕੇ ਉਸ ਦੇ ਚਿਹਰੇ 'ਤੇ ਮੁਸਕਰਾਹਟ ਫੈਲ ਗਈ ਤੇ ਜਿਵੇਂ ਹੀ ਮੈਂ ਉਸ ਦੇ ਕਰੀਬ ਗਿਆ ਤਾਂ ਉਹ ਦੋ ਕਦਮ ਪਿੱਛੇ ਹਟ ਗਈ। ਫਿਰ ਮੈਂ ਆਪਣੀ ਹੱਦ ਪਾਰ ਕਰਨ ਲੱਗਾ ਤੇ ਅੱਗੇ ਵਧਣ ਲੱਗਾ। ਉਹ ਆਪਣੇ ਆਪ ਨੂੰ ਬਚਾਉਣ ਲਈ ਮਿੰਨਤਾਂ ਕਰਨ ਲੱਗੀ ਤੇ ਜਿਵੇਂ ਉਹ ਮੇਰੇ ਤੋਂ ਆਜ਼ਾਦ ਹੋਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਮੈਂ ਉਸ ਨੂੰ ਹਾਸਲ ਕਰ ਲਿਆ। ਜਦ ਮੈਂ ਉਸ ਦੇ ਕਮਰੇ ਵਿੱਚੋਂ ਨਿਕਲਣ ਲੱਗਾ ਤਦ ਤਮੰਨਾ ਨੇ ਸਾਈਡ 'ਤੇ ਰੱਖਿਆ ਫੋਨ ਚੁੱਕਿਆ ਤੇ ਮੇਰੇ ਵੱਲ ਵਧਾਇਆ। ਇਹ ਦੇਖ ਕੇ ਤਾਂ ਮੇਰੇ ਹੋਸ਼ ਉੱਡ ਗਏ। ਉਸ ਫੋਨ ਵਿੱਚ ਮੇਰੀ ਪੂਰੀ ਵੀਡੀਓ ਬਣ ਚੁੱਕੀ ਸੀ। ਮੈਂ ਹੈਰਾਨੀ ਨਾਲ ਤਮੰਨਾ ਨੂੰ ਦੇਖਿਆ ਤਾਂ ਉਹ ਮੁਸਕਰਾਉਂਦੇ ਹੋਏ ਕਹਿਣ ਲੱਗੀ, ਇਹ ਵੀਡੀਓ ਇਸ ਮੋਬਾਈਲ ਵਿੱਚ ਹੀ ਨਹੀਂ ਹੈ, ਸਗੋਂ ਉਸ ਦੀ ਮਾਂ ਅਨੀਤਾ ਦੇ ਫੋਨ ਵਿੱਚ ਵੀ ਚਲੀ ਗਈ ਹੈ ਤੇ ਹੁਣ ਜੇ ਤੂੰ ਆਪਣੀ ਪਤਨੀ ਦੇ ਸਾਹਮਣੇ ਆਪਣੀ ਇੱਜ਼ਤ ਬਣਾਈ ਰੱਖਣਾ ਚਾਹੁੰਦਾ ਹੈ ਤਾਂ ਖੁਦ ਹੀ ਸਾਡੀ ਮਦਦ ਕਰੇਂਗਾ। ਤਮੰਨਾ ਬੜੀ ਨਫ਼ਰਤ ਨਾਲ ਕਹਿ ਰਹੀ ਸੀ, ਇੱਕ ਯਤੀਮ ਬੱਚੀ ਦੀ ਮਦਦ ਕਰਨ ਵਿੱਚ ਤਾਂ ਤੇਰੀ ਜਾਨ ਨਿਕਲ ਰਹੀ ਸੀ ਤੇ ਉਸੇ ਇੱਕ ਯਤੀਮ ਬੱਚੀ ਨੂੰ ਤੂੰ ਹਾਸਲ ਕਰਨਾ ਚਾਹੁੰਦਾ ਸੀ। ਤਮੰਨਾ ਦੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਰਹਿ ਗਿਆ। ਉਹ ਇੱਕ ਪਲੈਨਿੰਗ ਦੇ ਤਹਿਤ ਸਾਡੇ ਘਰ ਵਿੱਚ ਆਈ ਸੀ।
ਉਹ ਕਹਿ ਰਹੀ ਸੀ ਕਿ ਕੋਈ ਵੀ ਔਰਤ ਖੁਸ਼ੀ ਨਾਲ ਇਹ ਕੰਮ ਨਹੀਂ ਕਰਦੀ, ਸਗੋਂ ਉਸ ਦੇ ਹਾਲਾਤ ਉਸ ਨੂੰ ਇਹ ਕੰਮ ਕਰਨ ਲਈ ਮਜਬੂਰ ਕਰ ਦਿੰਦੇ ਹਨ। ਉਹ ਕਹਿਣ ਲੱਗੀ ਕਿ ਜਦ ਉਹਨਾਂ ਦੇ ਘਰ ਖਾਣ ਨੂੰ ਕੁਝ ਨਹੀਂ ਹੁੰਦਾ ਸੀ ਤੇ ਉਹ ਇੱਕ ਟਾਈਮ ਦੀ ਰੋਟੀ ਖਾਣ ਨੂੰ ਵੀ ਤਰਸਦੇ ਸੀ, ਉਸ ਵਕਤ ਮੈਂ ਉਹਨਾਂ ਦੀ ਮਦਦ ਕਰਨ ਤੋਂ ਸਾਫ਼ ਮਨ੍ਹਾ ਕਰ ਦਿੱਤਾ, ਜਦ ਕਿ ਮੇਰੇ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਸੀ। ਤਮੰਨਾ ਕਹਿਣ ਲੱਗੀ ਕਿ ਜਦ ਤੈਨੂੰ ਮੇਰਾ ਸਾਥ ਚਾਹੀਦਾ ਸੀ ਤਾਂ ਤੂੰ ਮੇਰੇ ਤੇ ਆਪਣਾ ਪੈਸਾ ਪਾਣੀ ਦੀ ਤਰ੍ਹਾਂ ਬਹਾਉਣ ਲਈ ਵੀ ਤਿਆਰ ਹੋ ਗਏ। ਹੁਣ ਤੂੰ ਕੀ ਕਰਨਾ ਹੈ, ਇਹ ਸੁਣ ਲੈ। ਹੁਣ ਹਰ ਮਹੀਨੇ ਮੇਰੇ ਘਰ ਦਾ ਸਾਰਾ ਖਰਚਾ ਤੂੰ ਚੁੱਕੇਗਾ, ਨਹੀਂ ਤਾਂ ਮੈਂ ਇਹ ਵੀਡੀਓ ਤੇਰੀ ਪਤਨੀ ਨੂੰ ਦਿਖਾ ਦਵਾਂਗੀ ਤੇ ਤੇਰੇ ਤੇ ਕੇਸ ਵੀ ਕਰ ਦਵਾਂਗੀ। ਤਮੰਨਾ ਦੀ ਇਹ ਗੱਲ ਸੁਣ ਕੇ ਮੇਰੇ ਹੋਸ਼ ਉੱਡ ਗਏ, ਕਿਉਂਕਿ ਮੈਂ ਸੋਚ ਵੀ ਨਹੀਂ ਸਕਦਾ ਸੀ ਕਿ ਮੇਰੀ ਪਤਨੀ ਨੂੰ ਕਦੇ ਇਹ ਗੱਲ ਪਤਾ ਚੱਲੇ। ਮੈਂ ਤਮੰਨਾ ਨੂੰ ਕਿਹਾ ਕਿ ਮੈਂ ਹਰ ਮਹੀਨੇ ਤੇਰੇ ਘਰ ਦਾ ਪੂਰਾ ਖਰਚਾ ਚੁੱਕਣ ਨੂੰ ਤਿਆਰ ਹਾਂ, ਪਰ ਤਮੰਨਾ ਨੇ ਮੇਰੇ ਸਾਹਮਣੇ ਇੱਕ ਹੋਰ ਸ਼ਰਤ ਰੱਖੀ, ਜਿਸ ਨੂੰ ਸੁਣ ਕੇ ਮੇਰੇ ਦਿਮਾਗ ਨੇ ਕੰਮ ਕਰਨਾ ਹੀ ਬੰਦ ਕਰ ਦਿੱਤਾ। ਉਹ ਕਹਿ ਰਹੀ ਸੀ ਕਿ ਮੇਰਾ ਦੂਜਾ ਫਲੈਟ ਉਸ ਦੇ ਨਾਮ ਕਰਨਾ ਹੋਵੇਗਾ। ਮੈਂ ਲੜਖੜਾਉਂਦੇ ਹੋਏ ਕਦਮਾਂ ਦੇ ਨਾਲ ਆਪਣੇ ਕਮਰੇ ਵਿੱਚ ਚਲਾ ਗਿਆ। ਅਗਲੀ ਸਵੇਰ ਤਮੰਨਾ ਦੀ ਮਾਂ ਆ ਕੇ ਉਸ ਨੂੰ ਲੈ ਗਈ, ਪਰ ਤਮੰਨਾ ਜਾਂਦੇ ਜਾਂਦੇ ਮੈਨੂੰ ਕਹਿ ਕੇ ਗਈ, ਜੇ ਦੋ ਦਿਨਾਂ ਦੇ ਅੰਦਰ ਅੰਦਰ ਮੈਂ ਉਹ ਫਲੈਟ ਉਸ ਦੇ ਨਾਮ ਨਾ ਕੀਤਾ ਤਾਂ ਮੇਰੇ ਦੁਆਰਾ ਕੀਤੇ ਗਏ ਕਰਮਾਂ ਤੋਂ ਉਹ ਪਰਦਾ ਹਟਾ ਦੇਵੇਗੀ। ਮੈਂ ਤਮੰਨਾ ਦੀ ਗੱਲ ਮੰਨਣ ਲਈ ਪੂਰੀ ਤਰ੍ਹਾਂ ਨਾਲ ਮਜਬੂਰ ਹੋ ਗਿਆ ਸੀ। ਮੈਂ ਦੂਜੇ ਹੀ ਦਿਨ ਆਪਣਾ ਫਲੈਟ ਉਸ ਦੇ ਨਾਮ ਕਰ ਦਿੱਤਾ। ਜਿਸ ਕੁੜੀ ਨੂੰ ਮੈਂ ਸਿੱਧਾ ਸਾਦਾ ਅਤੇ ਸ਼ਰੀਫ ਸਮਝਦਾ ਸੀ ਤੇ ਇਹ ਸਭ ਸਮਝ ਕੇ ਆਪਣੇ ਜਜ਼ਬਾਤਾਂ ਦੀ ਹੱਦ ਪਾਰ ਕਰ ਦਿੱਤੀ, ਉਹ ਤਾਂ ਬਹੁਤ ਹੀ ਸ਼ਾਤਰ ਨਿਕਲੀ। ਤਾਂ ਦੋਸਤੋ, ਕਹਾਣੀ ਜੇ ਤੁਹਾਨੂੰ ਪਸੰਦ ਆਈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।